ਕੀ ਨਾਂ ਹੈਗਾ ਤੁਹਾਡਾ?
ਮੇਰਾ ਨਾਮ ਜੀ ਬ੍ਰਿਜ ਭੂਸ਼ਣ।
ਕਿਹੜੀ ਜਗ੍ਹਾ ਆਏ?
ਹੁਸ਼ਿਆਰਪੁਰ ਤੋਂ ਜੀ।
ਤੇ ਅੱਜ ਕੀ ਮਾਂ ਦੇ ਦਰਬਾਰ 'ਚ ਚਮਤਕਾਰ ਹੋਇਆ ਹੈਗਾ, ਜਿਹੜਾ ਕਿ ਤੁਹਾਡਾ ਲੜਕਾ ਸੀ, ਮਤਲਬ ਕਾਫੀ ਟਾਈਮ ਤੇ ਨਾ ਬੋਲ ਸਕਦਾ ਸੀ, ਨਾ ਸੁਣ ਸਕਦਾ ਸੀ, ਤਾਂ ਥੋੜਾ ਦੱਸਿਓ ਕੀ ਹੋਇਆ?
ਸਰ, ਇੱਦਾਂ ਸੀ ਕਿ ਵੈਸੇ ਤਾਂ ਇਹਨੂੰ ਪ੍ਰੋਬਲਮ 6.5 ਸਾਲ ਤੋਂ ਸ਼ੁਰੂ ਸੀਆਂ ਬ੍ਰੇਨ ਦੇ ਮੁਤੱਲਕ, ਉਹਨਾਂ ਹੋਰ ਹੋ ਗਈਆਂ, ਲੇਕਿਨ ਪਿਛਲੇ 3 ਮਹੀਨੇ ਤੋਂ ਇਹ ਅਚਾਨਕ ਬੋਲਣੋਂ ਬੰਦ ਹੋ ਗਿਆ ਔਰ 20 ਕੁ ਦਿਨ ਪਹਿਲਾਂ ਇਹਨੂੰ ਸੁਣਨਾ ਵੀ ਬਿਲਕੁਲ ਬੰਦ ਹੋ ਗਿਆ। ਅਸੀਂ ਡੀਐਮਸੀ ਲੁਧਿਆਣੇ, ਹੁਸ਼ਿਆਰਪੁਰ ਵੀ ਡਾਕਟਰਾਂ ਨੂੰ ਮਿਲੇ, ਜਲੰਧਰ ਵੀ ਮਿਲੇ ਆ। ਉਹ ਕਹਿੰਦੇ ਸੀ ਕਿ ਇਹਦਾ ਜਿਹੜਾ ਉੱਦਾਂ ਕੰਨ ਸਹੀ ਆ, ਵੋਕਲ ਕਾਰਡ ਵੀ ਇਹਦਾ ਸਹੀ ਹੈਗਾ, ਲੇਕਿਨ ਪਤਾ ਨਹੀਂ ਲੱਗ ਰਿਹਾ ਸੀ ਕਿ ਕੀ ਪ੍ਰੋਬਲਮ ਹੈ। ਅੱਜ ਮਾਂ ਦਾ ਹੁਕਮ ਹੋਇਆ, ਇੱਥੇ ਪਹੁੰਚੇ। ਜਿੱਦਾਂ ਹੀ ਅਸੀਂ ਮਾਂ ਦੇ ਦਰਬਾਰ 'ਚ ਪਹੁੰਚੇ ਹਾਂ, ਉਹਨਾਂ ਨੇ ਛਿੱਟਾ ਦਿੱਤਾ ਔਰ ਛਿੱਟਾ ਮਿਲਦੇ ਹੀ ਇਹਨੂੰ ਮਹਿਸੂਸ ਹੋਇਆ ਕਿ ਮੇਰੇ ਕੰਨਾਂ 'ਚ ਇੱਕ ਪਾਵਰ ਔਰ ਗਲੇ 'ਚ ਇੱਕ ਪਾਵਰ ਉੱਭਰੀ ਹੈ। ਔਰ ਉਸ ਤੋਂ ਬਾਅਦ ਅਸੀਂ ਹਾਲ 'ਚ ਜਾ ਕੇ ਬਹਿ ਗਏ ਆ। ਉੱਥੇ ਜਲ ਪਿਲਾਇਆ ਤੇ ਇਹਨੂੰ ਬੋਲਿਆ ਜੀ ਮੈਨੂੰ ਸੁਣਨ ਦਾ ਵੀ ਆ ਤੇ ਜੈਕਾਰਾ ਵੀ ਲਾਇਆ। ਫਿਰ ਉਸ ਤੋਂ ਉੱਚੀ ਉੱਚੀ ਜੈਕਾਰੇ ਲਾਏ। ਤਾਂ ਇੱਥੇ ਤੁਹਾਡੇ ਸਟਾਫ ਦੇ ਪੁਲਿਸ ਵਾਲੇ, ਇੱਥੇ ਆਪਣੇ ਬੇਟੀ ਕਿਰਨ ਸੀ ਇੱਕ, ਇੱਕ ਰਾਕੇਸ਼ ਜੀ ਹੈਗੇ ਆ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਤੁਸੀਂ ਇੱਥੋਂ ਜਲ ਲਓ ਔਰ ਜਲ ਇਹਨੂੰ ਪਿਲਾਉਣਾ ਵੀ ਹੈਗਾ ਔਰ ਇਹਦੇ ਪਾਣੀ ਵਿੱਚ ਜਿੰਨਾ ਇਹ ਨਹਾਉਣਾ ਉਹ ਵੀ ਇਸਤੇਮਾਲ ਕਰੇ ਔਰ ਜਦੋਂ ਇਹ ਜਲ ਥੋੜ੍ਹਾ ਘਟੇ, ਉਹ 'ਚ ਹੋਰ ਪਾ ਲੈਣਾ। ਇੱਦਾਂ ਹੀ ਭਭੂਤੀ ਮਿਲੀ ਆ ਜੀ, ਉਹ ਵੀ ਇਹਨੂੰ ਖਿਲਾਉਣੀ ਆ, ਇਹਦੇ ਜਲ ਨਹਾਉਣ ਵਾਲੀ ਮਿਲਾਉਣੀ ਆ। ਉਹ ਤਾਂ ਇੰਨੀ ਇੱਕ ਸੈਕਿੰਡ ਦੇ ਵਿੱਚ ਅਸੀਂ ਸਰ ਬਿਲਕੁਲ ਹੋਪਲੈਸ ਹੋ ਗਏ ਸੀਗੇ, ਮਤਲਬ।
ਇਸ ਤੇ ਪਹਿਲੇ ਤੁਸੀਂ ਕਈ ਜਗ੍ਹਾ ਦੱਸਿਆ ਵੀ ਹੈ, ਹਸਪੀਟਲ ਵਗੈਰਾ ਸਾਰੇ?
ਹਾਂਜੀ, ਹਾਂਜੀ, ਬਹੁਤ ਦੱਸਿਆ।
ਦਿੱਲੀ ਕੀ ਕਿਹਾ ਸੀ ਡਾਕਟਰਾਂ, ਕੀ ਕਿਹਾ?
ਦਿੱਲੀ ਤੱਕ ਵੀ
ਡਾਕਟਰ ਕਹਿੰਦੇ ਸੀ, ਮਤਲਬ ਆਵਾਜ਼ ਉੱਦਾਂ ਹੈਗੀ ਆ, ਲੇਕਿਨ ਪਤਾ ਨਹੀਂ ਕੀ ਚੱਕਰ ਸੀਗਾ। ਸੁਣਨਾ ਸੀ, ਬੋਲ ਬੜਾ ਅੱਛਾ, ਮਤਲਬ ਆਵਾਜ਼ ਸੀ ਇਹਦੀ, ਉਹ ਵੀ ਬਿਲਕੁਲ ਬੰਦ ਹੋ ਗਈ ਔਰ ਅਸੀਂ ਟੋਟਲੀ ਮਤਲਬ ਆਸ਼ਾ ਛੱਡਤੀ ਸੀਗੀ ਫਿਰ, ਕਿਉਂਕਿ ਵੈਸੇ ਤਾਂ ਇਹ ਸਾਡੀ ਕੁਲ ਦੇਵੀ ਆ, ਸਾਡੀਆਂ ਕੋਈ ਗਲਤੀਆਂ ਹੋ ਸਕਦੀਆਂ, ਭੁੱਲਾਂ ਹੋ ਸਕਦੀਆਂ, ਪਰ ਦਰਬਾਰ ਤੇ ਪਹੁੰਚੇ ਆ, ਛਿੱਟਾ ਮਿਲਿਆ, ਪ੍ਰਸਾਦ ਖਾਧਾ ਔਰ ਬੱਚੇ ਨੇ ਜੈਕਾਰਾ ਲਾਇਆ। ਅੱਜ ਮੈਂ ਇਸ ਸਾਰੇ ਜਿੰਨੇ ਵੀ ਇੱਥੇ ਭਾਈ ਸਾਹਿਬ ਡਿਊਟੀ ਤੇ ਵੀ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜੋ ਇੱਥੇ ਸਾਡਾ ਚਮਤਕਾਰ ਹੋਇਆ। ਜਿਹੜਾ ਵੀ ਇੱਥੇ ਕੋਈ ਦੀਨ ਦੁਖੀ ਆਉਂਦਾ ਆ, ਜਿੱਦਾਂ ਕਿ ਇਹ ਜਗ੍ਹਾ ਦਾ ਨਾਮ ਮਾਂ ਚਿੰਤਪੁਰਨੀ ਆ, ਉਹ ਸਾਰਿਆਂ ਦੀ ਚਿੰਤਾ ਦੂਰ ਕਰਦੀ ਆ। ਜਿੱਦਾਂ ਸਾਡੀ ਚਿੰਤਾ ਇੱਕ ਸੈਕਿੰਡ ਦੇ ਵਿੱਚ ਪਲਕ ਝਪਕਦੇ ਦੂਰ ਕੀਤੀ ਹੈ। ਮਾਂ ਅੱਗੇ ਫਰਿਆਦ ਆ, ਮਾਂ ਅੱਗੇ ਬੇਨਤੀ ਆ ਕਿ ਜੋ ਵੀ ਇੱਥੇ ਜਿਹਦਾ ਵੀ ਕੋਈ ਕਸ਼ਟ ਆ, ਉਹ ਮਾਂ ਸੈਕਿੰਡ ਦੇ ਵਿੱਚ ਦੂਰ ਕਰੇ, ਜਿੱਦਾਂ ਸਾਡਾ ਕਸ਼ਟ ਦੂਰ ਕੀਤਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਮੇਰੀ ਮਾਂ ਚਿੰਤਪੁਰਨੀ ਦਾ। ਬੋਲ ਸੱਚੇ।